ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪੰਜਾਬ ਦੋਆਬਾ tv ਤੋਂ ਮੈਂ ਅਵਤਾਰ ਸਿੰਘ ਢੇਸੀ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਿੰਡ ਪਚਰੰਗਾ ਵਿੱਚ ਜੋ ਛੋਟੇ ਬੱਚਿਆਂ ਦੀਆਂ ਦੌੜਾਂ ਦੇ ਵਿੱਚ ਆਪਣਾ ਆਪਣਾ ਉਹਨਾਂ ਨੇ ਹਿੱਸਾ ਭਾਗ ਲਿਆ। ਸਾਨੂੰ ਬੜੀ ਪਚਰੰਗਾ ਵਾਸੀਆਂ ਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੀ ਜਿਹੜੀ ਅਗਲੀ ਪਨੀਰੀ ਆ ਉਹ ਖੇਡਾਂ ਵੱਲ ਨੂੰ ਚੱਲ ਪਈ ਆ। ਇਹ ਦੌੜਾਂ ਵਿੱਚ ਸਭ ਤੋਂ ਪਹਿਲਾਂ ਸਰਪੰਚ ਸੂਰਜ ਕੁਮਾਰ ਚੱਡਾ ਜੀ ਦਾ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਆਪਣੇ ਜਨਮ ਦਿਨ 'ਤੇ ਇਹਨਾਂ ਖੇਡਾਂ ਨੂੰ ਸਪਾਂਸਰ ਕੀਤਾ, ਇਹਨਾਂ ਖੇਡਾਂ ਨੂੰ ਕਰਵਾਇਆ। ਜੋ ਬੱਚਿਆਂ ਨੂੰ ਬਰੈਣਾ ਵਗੈਰਾ ਸਾਰਾ ਖਰਚਾ ਖੁਰਚਾ ਸਾਰਾ ਸਰਪੰਚ ਵੱਲੋਂ ਕੀਤਾ ਗਿਆ। ਅਤੇ ਚਲੋ ਇਹ ਵੀ ਬਹੁਤ ਸ਼ੌਂਕ ਅਤੇ ਉੱਦਮ ਦੀ ਗੱਲ ਹੁੰਦੀ ਹੈ ਜੀ। ਅਤੇ ਉਸ ਤੋਂ ਅੱਗੇ ਗੱਲ ਕਰਦੇ ਹਾਂ, ਜਿਵੇਂ ਇਹਦੇ ਵਿੱਚ ਤਿੰਨ ਹਜ਼ਾਰ ਮੀਟਰ ਦੀ ਦੌੜ ਬੱਚਿਆਂ ਦੀ, ਚਾਰ ਸੌ ਮੀਟਰ ਦੀ ਦੌੜ ਬੱਚਿਆਂ ਦੀ, ਜਿਵੇਂ ਛੋਟੇ ਬੱਚਿਆਂ ਦੀ ਸੌ ਮੀਟਰ ਦੀ ਦੌੜ, ਇਸ ਤੋਂ ਕੁਛ ਜਿਹੜੇ ਵੱਡੇ ਬੱਚੇ ਸੀ ਉਹਨਾਂ ਦੀ ਦੋ ਸੌ ਮੀਟਰ ਦੀ ਦੌੜ, ਉਸ ਤੋਂ ਵੀ ਥੋੜ੍ਹੇ ਜਿਹੇ ਜਿਹੜੇ ਹੋਰ ਵੱਡੇ ਬੱਚੇ ਸੀ ਚਾਰ ਸੌ ਮੀਟਰ ਦੀ ਦੌੜ। ਇਸੇ ਤਰ੍ਹਾਂ ਜਿਹੜੇ ਵੱਡੇ ਬੱਚੇ ਸੀ ਜਿਵੇਂ ਦਸਵੀਂ ਵਾਲੇ, ਗਿਆਰ੍ਹਵੀਂ ਵਾਲੇ, ਨੌਵੀਂ ਵਾਲੇ, ਇਹਨਾਂ ਬੱਚਿਆਂ ਨੇ ਤਿੰਨ ਹਜ਼ਾਰ ਮੀਟਰ ਦੀ ਦੌੜ ਵਿੱਚ ਹਿੱਸਾ ਲਿਆ। ਇਹਨਾਂ ਦਾ ਸਾਰਾ ਸਿਹਰਾ ਬੱਚਿਆਂ ਨੂੰ ਤਿਆਰ ਕਰਨ ਦਾ, ਦੌੜਾਂ ਦੇ ਵੱਲ ਪ੍ਰੇਰਿਤ ਕਰਨ ਦਾ ਆਪਣੇ ਇੱਕ ਪਚਰੰਗੇ ਤੋਂ ਨੌਜਵਾਨ ਹਰਮਨ ਆ, ਉਹਨੇ ਉਹਨੇ ਹੀ ਪ੍ਰੇਰਿਤ ਕੀਤਾ ਇਹਨਾਂ ਨੂੰ, ਕਿਉਂਕਿ ਬੱਚੇ ਘਰਾਂ ਵਿੱਚ ਬੈਠੇ ਮੁਬਾਇਲ ਵਗੈਰਾ ਯੂਜ ਕਰਦੇ ਰਹਿੰਦੇ ਸੀ, ਕਿਉਂਕਿ ਸਟੱਡੀ ਦਾ ਇੱਕ ਟਾਈਮ ਹੁੰਦਾ, ਜਿਵੇਂ ਸਕੂਲੀ ਬੱਚੇ ਸਕੂਲ ਤੋਂ ਬਾਅਦ, ਟਿਊਸ਼ਨ ਤੋਂ ਬਾਅਦ ਫਿਰ ਉਹ ਫਰੀ ਟਾਈਮ ਹੁੰਦਾ ਕੁਛ ਉਹਨਾਂ ਕੋਲ, ਅਤੇ ਜਿਹਦੇ ਨਾਲ ਉਹ ਵੀਡੀਓ ਗੇਮਾਂ ਜਾਂ ਮੁਬਾਇਲ ਯੂਜ ਕਰਦੇ ਆ। ਅਸੀਂ ਇਸ ਚੀਜ਼ ਨੂੰ ਦੇਖਿਆ ਕਿ ਮੁਬਾਇਲ ਤੋਂ ਦੂਰ ਕਰਨ ਲਈ ਇੱਕ ਗਰਾਊਂਡ ਹੀ ਸਾਧਨ ਆ, ਇਹਨਾਂ ਬੱਚਿਆਂ ਨੂੰ ਗਰਾਊਂਡ ਵੱਲ ਪ੍ਰੇਰਿਤ ਕੀਤਾ ਜਾਵੇ। ਪਰ ਇਸ ਦਾ ਸਿਹਰਾ ਆਪਣੇ ਨੌਜਵਾਨ ਹਰਮਨ 'ਤੇ ਜਾਂਦਾ, ਜਿਹਨੇ ਇਹਨਾਂ ਬੱਚਿਆਂ ਨੂੰ ਪ੍ਰੇਰ ਕੇ ਪਚਰੰਗੇ ਦੀ ਗਰਾਊਂਡ ਤੱਕ ਲਿਆਂਦਾ। ਹੁਣ ਤੁਸੀਂ ਜੋ ਦੇਖ ਰਹੇ ਆ, ਇਹ ਸਾਹਮਣੇ ਛੋਟੇ ਬੱਚਿਆਂ ਦੀ ਦੌੜ ਆ। ਦੇਖੋ ਕਿੰਨੇ ਪਿਆਰੇ ਬੱਚੇ, ਔਰ ਜਿਸ ਟਾਈਮ ਇਹ ਪੂਰੇ ਹੁਣ ਰੈਡੀ ਹੋਏ ਆ, ਬੜਾ ਇੱਕ ਅਲੌਕਿਕ ਦ੍ਰਿਸ਼ ਦਿਸ ਰਿਹਾ ਆ ਅਤੇ ਬਿਲਕੁਲ ਰੈਡੀ, ਕਿਉਂਕਿ ਸੀਟੀ ਤੋਂ ਪਹਿਲਾਂ ਇਹ ਬੱਚੇ ਦੌੜਨ ਕਾਰਨ ਦੌੜ ਨੂੰ ਕੈਂਸਲ ਕਰਨਾ ਪਿਆ, ਦੁਬਾਰਾ ਫਿਰ ਦੌੜ ਲਈ ਤਿਆਰ ਹੋਏ ਆ। ਹਾਂ, ਹੁਣ ਦੁਬਾਰਾ ਦੌੜੇ ਆ, ਜਿਹਦੇ ਵਿੱਚ ਫਸਟ, ਸੈਕਿੰਡ ਅਤੇ ਥਰਡ ਤਿੰਨ ਪੁਜ਼ੀਸ਼ਨਾਂ ਦੇ ਬੱਚੇ ਵੱਖ-ਵੱਖ ਕੱਢੇ ਗਏ ਆ। ਇਸੇ ਤਰ੍ਹਾਂ ਲੜਕੀਆਂ ਜੋ ਛੋਟੀਆਂ ਬੱਚੀਆਂ ਸੀਗੀਆਂ, ਉਹਨਾਂ ਦੀ ਵੀ ਦੌੜ ਕਰਵਾਈ ਗਈ, ਜਿਹਦੇ ਵਿੱਚ ਬੱਚੀਆਂ ਨੇ ਵੀ ਕਾਫੀ ਆਪਣਾ ਵਧੀਆ ਯੋਗਦਾਨ ਪਾਇਆ।
ਇਹ ਛੋਟੀਆਂ ਬੱਚੀਆਂ ਜੀ ਸਾਡੇ ਪਚਰੰਗੇ ਦੀਆਂ, ਇਹ ਨੰਨੀਆਂ ਮੁੰਨੀਆਂ ਬੱਚੀਆਂ ਨੇ ਵੀ ਬਹੁਤ ਵਧੀਆ ਆਪਣੀ ਦੌੜ ਦਾ ਮੁਜ਼ਾਹਰਾ ਕੀਤਾ। ਇਹ ਦੇਖੋ ਜੀ। ਸੋ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਅਜੋਕੇ ਹਾਲਾਤਾਂ ਦੀ, ਮੌਕੇ ਦੇ ਹਾਲਾਤਾਂ ਦੀ। ਸਭ ਤੋਂ ਵੱਡਾ ਪੰਜਾਬ ਦੀ ਜਿਹੜੀ ਸਮੱਸਿਆ ਆ, ਉਹ ਨਸ਼ਾ ਆ, ਕਿਉਂਕਿ ਨਸ਼ੇ ਕਾਰਨ ਕਿੰਨੇ ਘਰ ਬਰਬਾਦ ਹੋ ਗਏ, ਕਿੰਨੇ ਨੌਜਵਾਨ ਜਿਹੜੇ ਆ ਉਹ ਜਿਨ੍ਹਾਂ ਦੀ ਓਵਰਡੋਜ਼ ਕਾਰਨ ਜਾਂ ਹੋਰ ਕਾਰਨਾਂ ਕਰਕੇ ਨਸ਼ਾ ਕਰਕੇ ਮੌਤ ਹੋ ਚੁੱਕੀ ਆ। ਪੰਜਾਬ ਲਈ ਇੱਕ ਬਹੁਤ ਵੱਡੀ ਤਰਾਸਦੀ ਆ। ਅਸੀਂ ਪਚਰੰਗਾ ਵਾਸੀਆਂ ਨੇ ਇਹੀ ਸੋਚਿਆ ਕਿ ਇਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਇੱਕ ਜਿਹੜੀ ਪਨੀਰੀ ਆ, ਕਿਉਂਕਿ ਕਹਿੰਦੇ ਹੁੰਦੇ ਜਵਾਨ ਅਵਸਥਾ ਵਿੱਚ ਪਹੁੰਚਣ ਤੋਂ ਪਹਿਲਾਂ ਬੱਚੇ ਨੂੰ ਮੋਲਡ ਕਰਨਾ ਸੌਖਾ ਹੁੰਦਾ ਹੈ, ਕਿਉਂਕਿ ਉਹ ਕੋਰਾ ਕਾਗਜ਼ ਹੁੰਦਾ ਆ। ਅਸੀਂ ਚਾਹੁੰਦੇ ਹਾਂ ਕਿ ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਜਾਵੇ ਅਤੇ ਜਿਹਦੇ ਕਾਰਨ ਇਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਰੀਰ ਦਾ ਇਹਨਾਂ ਨੂੰ ਸ਼ੌਂਕ ਪੈਦਾ ਹੋਵੇ, ਨਸ਼ਿਆਂ ਤੋਂ ਦੂਰ ਰਹਿਣ। ਕਿਉਂਕਿ ਵੱਖ ਵੱਖ ਸਰਕਾਰਾਂ ਆਈਆਂ, ਨਸ਼ਿਆਂ ਬਾਰੇ ਬਹੁਤ ਵੱਡੇ ਵੱਡੇ ਐਲਾਨ ਹੋਏ। ਚਲੋ ਸਰਕਾਰਾਂ ਨੇ ਕਿਸੇ ਹੱਦ ਤੱਕ ਕੰਮ ਵੀ ਕੀਤਾ ਨਸ਼ਿਆਂ 'ਤੇ, ਪਰ ਪੂਰੀ ਤਰ੍ਹਾਂ ਜਿਹੜਾ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਇਹ ਸਾਰੀਆਂ ਸਰਕਾਰਾਂ ਤਕਰੀਬਨ ਅਸਮਰਥ ਰਹੀਆਂ, ਕਿਉਂਕਿ ਇਹ ਇਕੱਲਾ ਸਰਕਾਰਾਂ ਦਾ ਕਸੂਰ ਹੀ ਨਹੀਂ ਹੁੰਦਾ, ਜਿਹੜਾ ਸਾਡਾ ਸਮਾਜ ਆ ਇਹਨੂੰ ਵੀ ਕੁਛ ਗਿਆਨ ਦੀ, ਨੌਲੇਜ ਦੀ ਲੋੜ ਹੁੰਦੀ ਆ ਨਸ਼ਿਆਂ ਤੋਂ ਦੂਰ ਰਹਿਣ ਲਈ। ਅਤੇ ਇੱਥੋਂ ਅਸੀਂ ਇਹ ਸੋਚਿਆ ਵੀ ਜਿਹੜੇ ਛੋਟੇ ਬੱਚੇ ਆ, ਅਸੀਂ ਇਹਨਾਂ ਨੂੰ ਹੀ ਤਿਆਰ ਕਰੀਏ, ਇਹਨਾਂ ਨੂੰ ਹੀ ਸਿੱਖਿਆ ਦਿੱਤੀ ਜਾਵੇ ਖੇਡਾਂ ਪ੍ਰਤੀ, ਅਤੇ ਜਿਹਦੇ ਕਾਰਨ ਇਹ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਇਹਨਾਂ ਬੱਚਿਆਂ ਵਿੱਚੋਂ ਕੋਈ ਵਧੀਆ ਖਿਡਾਰੀ ਆਉਣ ਵਾਲੇ ਸਮੇਂ ਦੇ ਵਿੱਚ ਪੈਦਾ ਹੋਵੇ। ਜਿਵੇਂ ਆਪਾਂ ਦੇਖਦੇ ਕਿ ਪੰਜਾਬ ਦੇ ਕਿੰਨੇ ਹੀ ਖਿਡਾਰੀ ਨੈਸ਼ਨਲ ਗੇਮਾਂ ਵਿੱਚ ਹੁੰਦੇ ਸੀ। ਜਿਵੇਂ ਸੁਣਿਆ ਤੁਸੀਂ ਹਾਕੀ ਜਿਹੜੀ ਪੰਜਾਬੀਆਂ ਤੋਂ ਬਗੈਰ, ਇੰਡੀਆ ਦੀ ਹਾਕੀ ਪੰਜਾਬੀਆਂ ਤੋਂ ਬਗੈਰ ਬਿਲਕੁਲ ਅਧੂਰੀ ਆ। ਤੁਸੀਂ ਦੇਖਦੇ ਆ ਕਿ ਪੰਜਾਬ ਦੇ ਕਾਫੀ ਖਿਡਾਰੀ ਇੰਡੀਆ ਹਾਕੀ ਦੇ ਵਿੱਚ, ਛੇ ਖਿਡਾਰੀ, ਇੱਕ ਅੱਧੀ ਦਰਜਨ ਤੋਂ ਵੱਧ ਖਿਡਾਰੀ ਤਕਰੀਬਨ ਪੰਜਾਬ ਦੇ ਖੇਡਦੇ ਹਾਕੀ ਦੇ ਵਿੱਚ। ਉਸ ਦਾ ਕਾਰਨ ਸਿਰਫ ਇਹ ਹੁੰਦਾ ਸੀ ਕਿ ਜ਼ਿਆਦਾ ਖਿਡਾਰੀ ਮਿੱਠਾਪੁਰ, ਸੰਸਾਰਪੁਰ ਦੇ ਵੀ ਕਾਫੀ ਖਿਡਾਰੀ ਪਹਿਲਾਂ ਹੋ ਚੁੱਕੇ ਆ, ਜਿਨ੍ਹਾਂ ਨੂੰ ਲਾਗੇ ਆਪਣੇ ਆਰਮੀ ਦੀ ਛਾਉਣੀ ਕੈਂਟ ਦੀ ਗਰਾਊਂਡ ਮਿਲਦੀ ਸੀ, ਔਰ ਉਹ ਦੋ ਤਿੰਨ ਪਿੰਡਾਂ ਨੇ ਉਹਨਾਂ ਸਮਿਆਂ ਦੇ ਵਿੱਚ ਉਹ ਛਾਉਣੀ ਦੀਆਂ ਜਿਹੜੀਆਂ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕੀਤੀ ਅਤੇ ਹਾਕੀ ਦਾ ਇੱਕ ਸ਼ੌਂਕ ਪੈਦਾ ਹੋਇਆ ਉਹਨਾਂ ਨੂੰ, ਜਿਹਦੇ ਵਿੱਚ ਕਈ ਨਾਮਵਰ ਹਾਕੀ ਖਿਡਾਰੀ ਪੈਦਾ ਹੋ ਚੁੱਕੇ ਆ ਮਿੱਠਾਪੁਰ ਸੰਸਾਰਪੁਰ ਦੇ ਵਿੱਚ। ਇਸੇ ਤਰ੍ਹਾਂ ਹੀ ਦੇਖੋ ਵੱਖ ਵੱਖ ਇਲਾਕਿਆਂ ਵਿੱਚ, ਜਿਵੇਂ ਨਵਾਂ ਸ਼ਹਿਰ, ਮਾਲਪੁਰ, ਇੱਧਰ ਸਾਈਡ ਦੇ ਉੱਤੇ ਫੁੱਟਬਾਲ ਦਾ ਕਾਫੀ ਸ਼ੌਂਕ ਆ, ਉੱਥੇ ਫੁੱਟਬਾਲ ਮੈਚ ਹੁੰਦੇ ਆ। ਪੰਜਾਬ ਦੇ ਵੱਖ ਵੱਖ ਹਿੱਸਿਆਂ ਦੇ ਵਿੱਚ ਵੱਖ ਵੱਖ ਖੇਡਾਂ ਦੇ ਸ਼ੌਂਕ ਜਿਹੜੇ ਆ, ਬਹੁਤ ਚੰਗੀ ਗੱਲ ਆ। ਪਰ ਸਭ ਤੋਂ ਜੋ ਵੱਧ ਖੇਡ ਪੰਜਾਬ ਦੀ ਕਬੱਡੀ ਸੀ, ਮਾਂ ਖੇਡ ਕਬੱਡੀ।
ਬੜੀ ਸੋਹਣੀ ਖੇਡ ਸੀ ਪੰਜਾਬ ਸਟਾਈਲ ਦੀ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਸਟਾਈਲ ਕਬੱਡੀ ਵਿੱਚ ਵੀ ਜਿਹੜਾ ਨਸ਼ਾ ਸੀ ਉਹ ਆ ਵੜਿਆ, ਉਹਦੇ ਵਿੱਚ ਵੀ ਸਭ ਕੁਛ ਅੱਛਾ ਨਹੀਂ ਰਿਹਾ। ਅਤੇ ਇਸੇ ਤਰ੍ਹਾਂ ਹੁਣ ਚਲੋ ਫਿਰ ਵੀ ਚੰਗੇ ਖਿਡਾਰੀਆਂ ਦੀ ਕੋਈ ਘਾਟ ਨਹੀਂ ਹੁੰਦੀ ਕਹਿੰਦੇ, ਅਤੇ ਫਿਰ ਵੀ ਪੰਜਾਬ ਦੀ ਜਿਹੜੀ ਪੰਜਾਬ ਸਟਾਈਲ ਕਬੱਡੀ ਆ, ਲਹਿੰਦੇ ਪੰਜਾਬ ਦੀ ਪੰਜਾਬ ਸਟਾਈਲ ਕਬੱਡੀ ਮਤਲਬ ਕਾਫੀ ਵਧੀਆ ਇਹਨਾਂ ਕੋਲ ਟੀਮਾਂ ਹੈਗੀਆਂ ਪੰਜਾਬ ਸਟਾਈਲ ਦੀਆਂ। ਅਤੇ ਇਹ ਛੋਟੇ ਬੱਚਿਆਂ ਵਿੱਚ ਜਿਹੜੇ ਮੁਕਾਬਲੇ ਹੋਏ ਆ, ਉਹਨਾਂ ਵਿੱਚ ਜਿਹੜੇ ਜੇਤੂ ਬੱਚੇ ਸੀ ਇਹਨਾਂ ਨੂੰ ਇਨਾਮਾਂ ਨਾਲ ਨਿਵਾਜਿਆ ਗਿਆ। ਤਿੰਨ ਪੁਜ਼ੀਸ਼ਨਾਂ, ਫਸਟ, ਸੈਕਿੰਡ ਅਤੇ ਥਰਡ, ਤਿੰਨ ਪੁਜ਼ੀਸ਼ਨਾਂ ਵਿੱਚ ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਇਨਾਮ ਦਿੱਤੇ ਗਏ ਸਰਪੰਚ ਸਿੰਘ ਸਰਪੰਚ ਸੂਰਜ ਕੁਮਾਰ ਚੱਢਾ ਵੱਲੋਂ। ਅਤੇ ਇਹ ਬੜੀ ਵਧੀਆ ਗੱਲ ਹੈ ਜੀ, ਸਾਡੇ ਪਿੰਡ ਦੇ ਪਤਵੰਤੇ ਸੱਜਣ ਜਿੱਦਾਂ ਇੰਦਰਜੀਤ ਸਿੰਘ ਰਾਣਾ, ਸਾਬਕਾ ਸਰਪੰਚ ਪਰਮਜੀਤ ਅਤੇ ਨੌਜਵਾਨ ਹਰਦੀਪ, ਹਰਮਨ, ਬਚੱਤਰ ਸਿੰਘ, ਹੋਰ ਬਹੁਤ ਸਾਰੇ ਨੌਜਵਾਨ ਜਿਨ੍ਹਾਂ ਦੇ ਨਾਮ ਮੈਂ ਨਾ ਲੈ ਸਕਾਂ, ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ ਇਹਨਾਂ ਖੇਡਾਂ ਦੇ ਵਿੱਚ। ਇਸ ਤੋਂ ਅੱਗੇ ਜਿਹੜਾ ਹੁਣ ਪ੍ਰੋਸੈਸ ਆ, ਇਸ ਤੋਂ ਅੱਗੇ ਜਿਹੜਾ ਕਾਰਜਕਾਰੀ ਉਹ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੂਸਰੇ ਪਿੰਡਾਂ ਤੋਂ ਬੱਚੇ ਵੀ ਇਸ ਗਰਾਊਂਡ ਦੇ ਵਿੱਚ ਭਾਗ ਲੈਣ ਆਉਣਗੇ, ਜਿਹੜੇ ਕਿ ਕੁਛ ਕੁ ਦਿਨਾਂ ਤੱਕ ਅਸੀਂ ਇਹ ਮੁਕਾਬਲੇ ਕਰਵਾਉਣ ਜਾ ਰਹੇ ਹਾਂ। ਔਰ ਇਹਨਾਂ ਮੁਕਾਬਲਿਆਂ ਦਾ ਜਿਹੜਾ ਸਾਡਾ ਸਿੱਧਾ ਸੰਬੰਧ ਵੱਖ ਵੱਖ ਜੋ ਉਹਨਾਂ ਲੋਕਾਂ ਨੂੰ ਸੰਦੇਸ਼ ਦੇਣਾ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜੋ। ਔਰ ਅਸੀਂ ਲਾਗਲੇ ਪਿੰਡਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਪਿੰਡਾਂ ਕੋਲ ਗਰਾਊਂਡਾਂ ਨਹੀਂ ਹਨ, ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਚਰੰਗੇ ਦੀ ਗਰਾਊਂਡ ਸ਼ਾਮ ਸਮੇਂ ਜ਼ਰੂਰ ਲਿਆਉਣ, ਜਿੱਥੇ ਬੱਚਿਆਂ ਦੀ ਪ੍ਰੈਕਟਿਸ ਕਰਵਾਈ ਜਾਂਦੀ ਆ। ਸ਼ਾਮ ਦੇ ਸਮੇਂ ਬੱਚਿਆਂ ਨੂੰ ਖੇਡਾਂ ਦੇ ਨਾਲ ਨਾਲ ਆਪਣੇ ਦੌੜਾਂ, ਹਾਈ ਜੰਪ ਜਾਂ ਹੋਰ ਜਿਹੜੇ ਹੋਰ ਵੀ ਸੰਬੰਧਿਤ ਛੋਟੀਆਂ ਖੇਡਾਂ ਆ, ਉਹ ਕਰਵਾਈਆਂ ਜਾਂਦੀਆਂ। ਵਾਲੀਬਾਲ ਦੀ ਖੇਡ ਵੀ ਟੀਮ ਬਹੁਤ ਵਧੀਆ ਪਚਰੰਗੇ ਵਿੱਚ ਚੱਲ ਰਹੀ ਆ, ਜਿਹਦੇ ਵਿੱਚ ਜੇ ਕੋਈ ਬੱਚਾ ਵਾਲੀਬਾਲ ਵਧੀਆ ਖੇਡਦਾ ਆ ਉਹ ਵਾਲੀਬਾਲ ਵੀ ਖੇਡ ਸਕਦਾ ਆ। ਸਾਡਾ ਹੋਰ ਵੀ ਉੱਦਮ ਚੱਲ ਰਿਹਾ ਆ ਅਤੇ ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਪਚਰੰਗਾ ਇੱਕ ਸਟੇਡੀਅਮ ਲਈ ਗੌਰਮੈਂਟ ਵੱਲੋਂ ਮਨਜ਼ੂਰ ਹੋ ਚੁੱਕਾ ਆ ਅਤੇ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਕੁਛ ਗ੍ਰਾਂਟ ਪਿੰਡ ਪਚਰੰਗੇ ਲਈ ਜਿਹੜੀ ਕਹਿੰਦੇ ਆ ਉਹ ਆ ਰਹੀ ਆ। ਐਮ ਐਲ ਏ ਸਾਹਿਬ ਨੇ ਭਰੋਸਾ ਦਿੱਤਾ, ਜਿਹਦੇ ਵਿੱਚ ਕੋਈ ਪੈਂਤੀ ਚਾਲੀ ਲੱਖ ਰੁਪਈਆ ਮਨਜ਼ੂਰ ਹੋਇਆ ਲਗਭਗ। ਚਲੋ ਉਹਦੇ ਨਾਲ ਗਰਾਊਂਡ ਦੀ ਦਿੱਖ ਵੱਖਰੀ ਲੱਗੇਗੀ, ਇਹਨੂੰ ਫੈਂਸਿੰਗ ਵਗੈਰਾ ਅਤੇ ਸਾਰਾ ਕੁਛ ਜੋ ਵੀ ਹੈ ਉਹਦੇ ਕੀਤਾ ਜਾਊਗਾ।
ਤੇ ਇਸੇ ਤਰ੍ਹਾਂ ਜਿਹੜੀ ਇਹਨਾਂ ਦੀ ਇਹ ਸਾਹਮਣੇ ਸਨੈਪ ਜਿਹੜੀ ਜੇਤੂ ਬੱਚੇ ਆਪਣੀ ਬਣਾ ਰਹੇ ਆ, ਤੇ ਬਹੁਤ ਵਧੀਆ ਗੱਲ ਹੈ ਜੀ। ਕੋਚ ਹਰਮਨ। ਇਹ ਆ ਜੀ ਤਿੰਨ ਹਜ਼ਾਰ ਮੀਟਰ ਦੀ ਦੌੜ ਵਿੱਚ ਜਿਹੜੇ ਫਸਟ ਆਏ ਆ। ਕੀ ਨਾਮ ਬੱਚੇ?
ਅਮਨਦੀਪ ਕੁਮਾਰ।
ਹੈਂ?
ਅਮਨਦੀਪ ਕੁਮਾਰ।
ਅਮਨ ਕੁਮਾਰ?
ਹਾਂਜੀ, ਅਮਨਦੀਪ ਕੁਮਾਰ।
ਅਮ ਅਮਿਤ ਕੁਮਾਰ?
ਅਮਨਦੀਪ ਕੁਮਾਰ।
ਅਮਨਦੀਪ। ਇਹ ਆ ਜੀ ਤਿੰਨ ਹਜ਼ਾਰ ਮੀਟਰ ਦੀ ਦੌੜ ਵਿੱਚ ਪਹਿਲੇ ਨੰਬਰ ਤੇ ਜਿਹੜਾ ਬੱਚਾ ਆਇਆ। ਬਹੁਤ ਵੱਡੀ ਲੰਬੀ ਦੌੜ ਆ, ਤਿੰਨ ਕਿਲੋਮੀਟਰ ਦੀ ਦੌੜ ਬਹੁਤ ਲੰਬੀ ਹੁੰਦੀ ਆ ਰੈਗੂਲਰ। ਉਸ ਤੋਂ ਬਾਅਦ ਸੈਕਿੰਡ ਇਹ ਬੱਚਾ ਆਇਆ। ਕੀ ਨਾਮ ਤੁਹਾਡਾ?
ਅਜੇ।
ਅਜੇ, ਪਚਰੰਗੇ ਤੋਂ। ਇਹ ਵੀ ਬੱਚਾ ਪਚਰੰਗੇ ਤੋਂ ਹੈ ਜੀ। ਤਿੰਨ ਹਜ਼ਾਰ ਮੀਟਰ ਦੀ ਦੌੜ ਵਿੱਚ ਸੈਕਿੰਡ ਪ੍ਰਾਈਜ਼ ਇਹਨੇ ਲਿਆ ਆ। ਤੇ ਥਰਡ ਪ੍ਰਾਈਜ਼ ਇਹ ਬੱਚਾ ਆਇਆ ਜੀ। ਕੀ ਨਾਮ?
ਗਗਨਦੀਪ।
ਗਗਨਦੀਪ। ਗਗਨਦੀਪ ਨੇ ਤਿੰਨ ਹਜ਼ਾਰ ਮੀਟਰ ਦੇ ਵਿੱਚ ਥਰਡ ਪ੍ਰਾਈਜ਼ ਹਾਸਲ ਕੀਤਾ। ਇਹ ਬੜੀ ਲੰਬੀ ਦੌੜ ਸੀ, ਕਿਉਂਕਿ ਤਿੰਨ ਹਜ਼ਾਰ ਮੀਟਰ ਦੀ ਦੌੜ ਜਿਹੜੀ ਹੁੰਦੀ ਹੈ ਬਹੁਤ ਲੰਬੀ ਦੌੜ ਹੁੰਦੀ ਹੈ ਕਾਫੀ ਇਹ। ਤੇ ਇਹਨਾਂ ਬੱਚਿਆਂ ਦੀ ਬਹੁਤ ਹੀ ਵਧੀਆ ਪ੍ਰਤਿਭਾ ਰਹੀ ਆ, ਬਹੁਤ ਵਧੀਆ ਕੋਸ਼ਿਸ਼ ਰਹੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲੰਬੀ ਦੌੜ ਇਹ ਦੌੜਨ ਬਾਰੇ ਸੋਚ ਰਹੇ ਆ। ਧੰਨਵਾਦ ਜੀ। ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਪਚਰੰਗੇ ਦੀ ਇਸ ਗਰਾਊਂਡ ਨੂੰ ਭਾਗ ਲਾਏ। ਤੇ ਉਸ ਤੋਂ ਵੱਧ ਅਸੀਂ ਖੁਸ਼ ਹਾਂ ਇਹਨਾਂ ਬੱਚਿਆਂ ਤੇ, ਜਿਨ੍ਹਾਂ ਬੱਚਿਆਂ ਦੀ ਬਦੌਲਤ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅਸੀਂ ਇਸ ਗੱਲ ਦੀ ਬੜੀ ਖੁਸ਼ੀ ਚਾਹੁੰਦੇ ਹਾਂ ਵੀ ਜਿਵੇਂ ਇੱਕ ਸਾਡਾ ਨੌਜਵਾਨ ਹਰਮਨ ਆ, ਇਹਦੇ ਬੜਾ ਉੱਦਮ ਆ ਜੀ। ਇਹਨੇ ਬੱਚਿਆਂ ਨੂੰ ਲਾਮਬੰਦ ਕੀਤਾ, ਖੇਡਾਂ ਵੱਲ ਨੂੰ ਖਿੱਚਿਆ ਇਹਨਾਂ ਬੱਚਿਆਂ ਨੂੰ। ਸਭ ਤੋਂ ਸਾਡਾ ਮੇਨ ਮੋਟਿਵ ਇਹੀ ਆ ਵੀ ਜਿਵੇਂ ਬੱਚੇ ਅੱਜ ਕੱਲ੍ਹ ਮੋਬਾਇਲ ਦੇ ਬਿਲਕੁਲ ਕਲੋਜ਼ ਹੋਏ ਫਿਰਦੇ ਆ, ਵੀ ਮੋਬਾਇਲਾਂ ਨੂੰ ਚਲਾਈ ਫਿਰਦੇ ਆ, ਵੀਡੀਓ ਗੇਮਾਂ ਖੇਡਦੇ ਆ ਜਾਂ ਆਪਣਾ tv ਦੇਖੀ ਜਾਂਦੇ ਆ। ਸਟੱਡੀ ਤੋਂ ਇਲਾਵਾ ਜਿਹੜੇ ਬੱਚੇ ਆ ਨਾ, ਜਿਹੜਾ ਵਾਧੂ ਟਾਈਮ ਆ ਜ਼ਿਆਦਾ ਮੋਬਾਇਲਾਂ 'ਤੇ ਬਿਤਾਉਂਦੇ ਆ। ਸਾਡਾ ਮੇਨ ਮੋਟਿਵ ਪਚਰੰਗਾ ਵਾਸੀਆਂ ਦਾ ਇਹ ਆ ਵੀ ਬੱਚੇ ਮੋਬਾਇਲਾਂ ਨੂੰ ਘੱਟ ਤੋਂ ਘੱਟ ਯੂਜ ਕਰਨ ਤੇ ਇਸ ਗਰਾਊਂਡ ਦੇ, ਪਚਰੰਗੇ ਦੀ ਗਰਾਊਂਡ ਵਿੱਚ ਆ ਕੇ। ਅਸੀਂ ਦੂਜੇ ਪਿੰਡਾਂ ਦੇ ਬੱਚਿਆਂ ਨੂੰ ਵੀ ਇਹ ਗੱਲ ਕਹਿੰਦੇ ਆ ਕਿ ਇੱਥੇ ਆਓ, ਇਹਨਾਂ ਬੱਚਿਆਂ ਦੀ ਤਰ੍ਹਾਂ ਦੇਖੋ। ਇਹਦੇ ਵਿੱਚ ਦੌੜਾਂ ਤਿੰਨ ਹਜ਼ਾਰ ਮੀਟਰ ਦੀ ਦੌੜ ਲੱਗੀ, ਸੋਲਾਂ ਸੌ ਮੀਟਰ ਦੀ ਦੌੜ ਲੱਗੀ, ਦੋ ਸੌ ਦੀ, ਚਾਰ ਸੌ ਦੀ, ਇਹਨਾਂ ਸਾਰੇ ਬੱਚਿਆਂ ਨੇ ਭਾਗ ਲਿਆ ਤੇ ਇਹਨਾਂ ਵਿੱਚ ਬਹੁਤ ਬੱਚੇ ਜੇਤੂ ਰਹੇ ਆ, ਜਿਹਨਾਂ ਦੇ ਨਾਮ ਅਸੀਂ ਬਾਅਦ 'ਚ ਅਨਾਉਂਸ ਕਰਦੇ ਹਾਂ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿੰਨੇ ਬੱਚੇ ਆਪਣਾ ਭਵਿੱਖ ਆ, ਇਹ ਪੰਜਾਬ ਦਾ ਭਵਿੱਖ ਆ, ਤੇ ਇਹਨਾਂ ਨੂੰ ਆਪਾਂ ਖੇਡਾਂ ਵੱਲ ਪ੍ਰਭਾਵਿਤ ਕਰੀਏ। ਮੈਂ ਧੰਨਵਾਦੀ ਹਾਂ ਸਰਪੰਚ ਸੂਰਜ ਕੁਮਾਰ ਚੱਢਾ ਜੀ ਦੇ, ਜਿਨ੍ਹਾਂ ਦੀ ਅੱਜ ਬਹੁਤ ਹੀ ਵੱਡਾ ਉਪਰਾਲਾ ਆ, ਜਿਨ੍ਹਾਂ ਨੇ ਇੱਥੇ ਆ ਕੇ ਇਸ ਉੱਦਮ ਨੂੰ ਹੋਰ ਵੀ ਚਾਰ ਚੰਨ ਲਾਏ। ਧੰਨਵਾਦ ਜੀ, thank you, ਮਿਹਰਬਾਨੀ।
ਮੈਂ ਧੰਨਵਾਦੀ ਹਾਂ ਸੂਰਜ ਸਰਪੰਚ ਚੱਢਾ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੇ ਅੱਜ ਜਨਮ ਦਿਨ ਤੇ ਇਹ ਜਿਹੜਾ ਪ੍ਰੋਗਰਾਮ ਲਿਖਿਆ ਤੇ ਸਾਰੇ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਉਹਨਾਂ ਨੂੰ ਇੱਥੇ ਬੁਲਾ ਕੇ ਤੇ ਗਰਾਊਂਡ ਦੇ ਵਿੱਚ ਚਾਰ ਚੰਦ ਲਵਾਏ ਆ। ਤੇ ਇਹ ਬੱਚੇ ਜਿਹੜੇ ਆ, ਇਹ ਦੋ ਮਹੀਨੇ ਹੋ ਗਏ ਇਹਨਾਂ ਨੂੰ ਪ੍ਰੈਕਟਿਸ ਕਰਦਿਆਂ ਨੂੰ, ਕਿਉਂਕਿ ਹਰੇਕ ਜਿਹੜਾ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਉਹਦਾ ਇਮਤਿਹਾਨ ਤਾਂ ਹੁੰਦਾ ਹੀ ਹੈ। ਤੇ ਅੱਜ ਸਾਰੇ ਬੱਚਿਆਂ ਦਾ ਜਿਹੜਾ ਪੇਪਰ ਸੀਗਾ ਉਹ ਬਹੁਤ ਵਧੀਆ ਸਾਰੇ ਬੱਚਿਆਂ ਨੇ ਅੱਜ ਜਿਹੜਾ ਕੈਲਕੂਲੇਟ ਕੀਤਾ। ਤੇ ਮੈਂ ਧੰਨਵਾਦੀ ਹਾਂ ਜਿੰਨੇ ਵੀ ਬਾਹਰੋਂ ਆਏ ਸੱਜਣ ਤੇ ਸਾਡੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਆ ਕਿ ਇਹਨਾਂ ਨੇ ਗਰਾਊਂਡ ਦੇ ਵਿੱਚ ਆ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਬੱਚਾ ਜਿਹੜਾ ਜੇ ਉਹ ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ ਹੈ। ਤੇ ਇੱਕ ਇੱਕ ਹੋਰ ਜਿਹੜਾ ਆਪਣਾ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਚੱਲਦਾ, ਉਹ ਵੀ ਇਹ ਇਸ ਕਰਕੇ ਉਹ ਤੋਂ ਵੀ ਬਚਣ ਲਈ ਅਸੀਂ ਇਹ ਜਿਹੜਾ ਕੰਮ ਸਾਡੇ ਹਰਮਨ ਜੀ ਨੇ ਸ਼ੁਰੂ ਕੀਤਾ ਹੈ ਤੇ ਨਾਲ ਸਾਡੇ ਸੂਰਜ ਚੱਢਾ ਸਾਹਿਬ, ਕਿਉਂਕਿ ਇਹਨਾਂ ਨੂੰ ਇਹਨਾਂ ਨੇ ਬੱਚਿਆਂ ਨੂੰ ਦੇਖੋ ਆ ਜਿਹੜੀ ਜਿਹੜੀ ਜਿਹੜੀਆਂ ਵਰਦੀਆਂ ਪਾਈਆਂ ਇਹ ਵੀ ਚੱਢਾ ਸਾਹਿਬ ਸਰਪੰਚ ਸਾਹਿਬ ਨੇ ਦਿੱਤੀਆਂ ਤੇ ਇਹ ਉੱਦਮ ਕਰਦੇ ਰਹਿੰਦੇ ਆ। ਤੇ ਅੱਜ ਦਾ ਜਿਹੜਾ ਸਾਰਾ ਪ੍ਰੋਗਰਾਮ ਆ ਉਹ ਵੀ ਸਰਪੰਚ ਸੂਰਜ ਸੂਰਜ ਚੱਢਾ ਜੀ ਦੀ ਅਗਵਾਈ ਵਿੱਚ ਹੋਇਆ। ਤੇ ਬੱਚਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਨਾ ਹੋਵੇ ਕਿ ਇੱਕ ਦਿਨ ਨਹੀਂ ਵੀ ਹਰਮਨ ਜੀ ਆਉਂਦੇ ਤੇ ਤੁਸੀਂ ਗਰਾਊਂਡ 'ਤੇ ਜ਼ਰੂਰ ਆਉਣਾ, ਤਾਂ ਕਿ ਤੁਹਾਡੀ ਜਿਹੜੀ ਹਾਜ਼ਰੀ ਜ਼ਰੂਰ ਆਉਣੀ ਚਾਹੀਦੀ ਹੈ। ਮੈਂ ਇੱਕ ਵਾਰੀ ਫਿਰ ਤੋਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਗਰਾਊਂਡ 'ਚ ਆ ਕੇ ਗਰਾਊਂਡ ਨੂੰ ਚਾਰ ਚੰਨ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।